ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਭੈਣ ਸਰਫ ਦਾ ਟੱਬ ਭਰੀ ਬੈਠੀ ਆ।
ਮੈਂ ਸਾਬਣ ਰੱਖ ਕੇ ਭੁੱਲ ਗਈ, ਮੈਂ ਲਿਆਈ ਸੀ ਕੱਢ ਕੇ।
ਹੋਰ ਭੈਣ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਸਰਫ ਪਾਈ ਹੈ ਕਮਲ ਇੱਕ ਤਾਂ ਇਹ ਚ, ਤੇ ਇੱਕ ਇਹ ਚ ਪਾਈ ਹੈ ਨੂਨ ਦੀ ਥੈਲੀ।
ਠੀਕ ਹੈ। ਇਹਦਾ ਕੀ ਕੰਮ ਆ ਵੀ?
ਇਹ ਜਿਵੇਂ ਆਹ ਮੱਖੀਆਂ ਫਿਰਦੀਆਂ ਨੇ ਇੱਕ ਚਮਜੂਆਂ ਮੈਸਾਂ ਤੇ ਨਾ, ਤੇ ਉਹਨਾਂ ਤੇ ਦੇਖਦੇ ਆ ਲਾ ਕੇ ਵੀ ਇਹਨਾਂ ਦਾ ਫਾਇਦਾ ਹੁੰਦਾ ਕਿ ਨਹੀਂ ਹੁੰਦਾ।
ਅੱਛਾ। ਹੂੰ, ਠੀਕ ਹੈ।
ਤੇ ਇਹ ਰਿਜ਼ਲਟ ਫਿਰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ।
ਇਹ ਤੈਨੂੰ ਕਿਸੇ ਨੇ ਇਹ ਤੈਨੂੰ ਕਿਸੇ ਨੇ ਦੱਸਿਆ ਵੀ ਇਹ ਤਰੀਕਾ ਕਿ ਕਿੱਦਾਂ ਵੀ?
ਮੈਨੂੰ ਆਪ ਨੂੰ ਵੀ ਲੱਗਦਾ ਵੀ ਇਹ ਮੈਂ ਆਪ ਹੀ ਅਜਮਾਇਆ।
ਅੱਛਾ, ਆਪ ਹੀ ਪਹਿਲੀ ਵਾਰੀ ਅਜਮਾਇਆ।
ਹਾਂ, ਫੇਰ ਆਪਾਂ ਦੱਸਾਂਗੇ ਵੀ ਇਹ ਚੀਜ਼ ਨੇ ਫਾਇਦਾ ਕੀਤਾ ਕਿ ਨਹੀਂ ਕੀਤਾ ਨਾ।
ਠੀਕ ਹੈ,
ਇੱਕ ਤਾਂ ਤੰਗ ਕਰਦੇ ਨੇ ਪਸ਼ੂ, ਉਹਨਾਂ ਨੂੰ ਫੜੀ ਖੜੇ ਆ ਨਵਾ ਕੇ, ਫਿਰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਵੀ ਇਹਦਾ ਫਾਇਦਾ ਹੋਇਆ ਕਿ ਨਹੀਂ ਹੋਇਆ ਨਾ।
ਠੀਕ ਹੈ। ਅੱਛਾ, ਠੀਕ ਹੈ। ਤੇ ਬਾਕੀ ਮੈਂ ਸਨਮਾ ਆਤੀ ਕਿ ਹਜੇ?
ਨਾ ਨਾ ਨਵਾਉਣੇ ਆ ਤਾਂ ਕੰਮ ਹੀ ਸ਼ੁਰੂ ਕਰਨਾ ਗਾ।
ਆ ਤਾਂ ਲੇਟ ਹੋ ਗਈ।
ਹਾਂ, ਅੱਜ ਮੈਂ ਲੇਟ ਆ,
ਹੂੰ, ਟਾਈਮ ਬਾਹਲਾ ਹੋ ਗਿਆ ਇਹ ਤਾਂ।
ਪਾਣੀ ਤਾਂ ਪਿਆ ਤਾ ਸੀ ਤੜਕੇ, ਤੇ ਹੁਣ ਇਹਨਾਂ ਨੂੰ ਦੁਬਾਰੇ ਮੈਂ ਨਵਾ ਕੇ ਇੱਕ ਉਹ ਮੰਨ ਲਾ ਜਿਵੇਂ ਆ ਕੰਗਰੋੜ ਤੇ ਸਾਰੀਆਂ ਦੇ ਮੋਹ ਨਹੀਂ ਹੁੰਦੀਆਂ ਬਰੀਕ ਬਰੀਕ ਮੱਖੀ ਜੋ ਤੰਗ ਕਰਦੀ ਹੈਗੀ, ਉਹਦੇ ਵਾਸਤੇ ਨਿੰਮ ਦਾ ਤੇਲ ਤੇ ਡੀਜ਼ਲ ਤੇ ਸਰੋਂ ਦਾ ਤੇਲ ਮਿਲਾ ਕੇ ਉਹ ਪਾਵਾਂਗੇ।
ਅੱਛਾ, ਠੀਕ ਹੈ। ਹਾਂ ਹਾਂ, ਠੀਕ ਹੈ,
ਅੱਗੇ ਬਾਕੀ ਆਪਾਂ ਦੱਸਦੇ ਹਾਂ ਸਾਰਾ।
ਠੀਕ ਹੈ,
ਮੈਨੂੰ ਕਿਹਾ ਇਹਨਾਂ ਨੂੰ ਨਵਾ ਲੈਂਦੇ ਮਾੜਾ ਜਿਹਾ।
ਠੀਕ ਹੈ, ਠੀਕ। ਤੇ ਦੋਸਤੋ ਕੰਮ ਹਜੇ ਨਿਬੜਿਆ ਨਹੀਂ ਤੇ ਭੈਣ ਆਹ ਕੱਪੜਾ ਜਿਹਾ ਮਾਰੀ ਜਾਂਦੀ ਆ, ਪਤਾ ਨਹੀਂ ਆਹ ਕੀ ਘੋਲੀ ਬੈਠੀ ਆ। ਭੈਣੇ ਆਹ ਕੀ ਚੀਜ਼ ਹੈ? ਸਰੋਂ ਦਾ ਤੇਲ ਲੱਗਦਾ।
ਇਹ ਕੰਮ ਜਿਵੇਂ ਹੁਣ ਆਹ ਮੱਖੀਆਂ ਨੇ, ਪਹਿਲਾਂ ਤਾਂ ਤੂੰ ਆਹ ਚੀਜ਼ ਦਿਖਾ ਦੇ, ਕਿਉਂਕਿ ਵਾਲੇ ਨੂੰ ਦੇਖਣ ਦੀ ਪਤਾ ਲੱਗ ਜਾਂਦਾ ਜਿਹੜੇ ਵੀਰਾਂ ਦੇ ਫਾਰਮ ਨੇ ਵੀ ਕਦੇ ਕਿਸੇ ਮੈਂ ਦੇਖ ਲੈ ਕੰਗਰੋੜ ਖਾਧੀ ਹੋਈ ਹੈਗੀ ਆ।
ਹਾਂ ਹਾਂ
ਉਹ ਸੰਭਾਲ ਮੈਂ ਬਹੁਤ ਕਰਦੀ ਹਾਂ ਇਹਨੇ, ਕਿਉਂਕਿ ਸਾਂਭਦਾ ਤਾਂ ਹਰ ਕੋਈ ਹੈ ਜਿਹਨੇ ਪੈਸੇ ਲਾਏ ਹੁੰਦੇ ਨੇ, ਕਿਸੇ ਦਾ ਕਿੱਤਾ ਹੁੰਦਾ ਹਨਾ, ਹਰ ਕੋਈ ਸੰਭਾਲ ਕਰਦਾਗਾ, ਕੋਈ ਵੀ ਨਹੀਂ ਚਾਹੁੰਦਾ ਮੈਨੂੰ ਘਾਟਾ ਪਵੇ ਕਿੱਤੇ ਦੇ ਵਿੱਚ ਹਨਾ।
ਹੂੰ, ਸਹੀ ਗੱਲ ਆ। ਹੂੰ, ਠੀਕ ਹੈ, ਠੀਕ ਹੈ,
ਤੇ ਆਹ ਪੂਰੇ ਨੇੜੇ ਕਰਕੇ ਦਿਖਾਈ ਚੀਜ਼, ਫਿਰ ਆਪਾਂ ਰਿਜ਼ਲਟ ਦੱਸਾਂਗੇ ਨਾ ਵੀ ਜਿਹੜੀ ਚੀਜ਼ ਆਪਾਂ ਵਰਤਦੇ ਆ ਫਿਰ ਉਹਦਾ ਰਿਜ਼ਲਟ ਆਪਾਂ ਦਿਖਾਵਾਂਗੇ। ਤੂੰ ਇੱਧਰ ਦੀ ਕੈਮਰਾ ਲੈ ਆ ਦੇਖ, ਜਿਵੇਂ ਚਮਜੂਆਂ ਨੇ ਨਾ ਕੋਈ ਕੋਈ ਹੈ, ਆ ਦੇਖ ਇਹ ਤੰਗ ਕਰਦੀਆਂ ਨੇ ਪਸ਼ੂਆਂ ਨੂੰ, ਖੂਨ ਚੂਸਦੀਆਂ ਨੇ ਕੁਛ, ਮੰਨ ਲਓ ਚਿੱਚੜ ਨੇਗੇ ਵਿੱਚ, ਠੀਕ ਆ।
ਠੀਕ ਹੈ। ਹਾਂ, ਕੋਈ ਕੋਈ ਹੈ। ਠੀਕ ਹੈ, ਠੀਕ ਹੈ,
ਇਹ ਨਾ ਹੁਣ ਮੈਂ ਇੱਕ ਤਾਂ ਫਰਨੈਲ ਪਾਈ ਆ, ਇੱਕ ਨਿੰਮ ਦਾ ਤੇਲ ਪਾਇਆ, ਇੱਕ ਡੀਜ਼ਲ ਪਾਇਆ, ਇੱਕ ਸਰੋਂ ਦਾ ਤੇਲ ਪਾਇਆ ਗਾ।
ਠੀਕ ਹੈ, ਠੀਕ ਹੈ। ਮਤਲਬ
ਚਾਰੇ ਚੀਜ਼ਾਂ ਮਿਕਸ ਕਰਕੇ ਮੈਂ ਹਨਾ ਉਹ ਆਪਾਂ ਮਾਲਿਸ਼ ਕਰ ਰਹੇ ਹਾਂ ਵੀ ਨਾਲ ਤਾਂ ਇਹਨਾਂ ਦੇ ਪਿੰਡੇ 'ਚ ਰਚ ਜੂ ਵਧੀਆ, ਕਿਉਂਕਿ ਨਿੰਮ ਦਾ ਤੇਲ ਵੀ ਕੌੜਾ ਹੁੰਦਾ, ਫਰਨੈਲ 'ਚ ਵੀ ਸਮੈਲ ਹੁੰਦੀ ਆ, ਸਰੋਂ ਦਾ ਤੇਲ ਵੀ ਜਿਵੇਂ ਉਹ ਖੰਭ ਜਿਹੇ ਹੁੰਦੇ ਨੇ, ਹਾਂ ਇਹ ਘਰ ਦਾ ਹੀ ਤੇਲ ਆ, ਖੰਭ ਜਿਹੇ ਹੁੰਦੇ ਨੇ ਜਿਵੇਂ ਉਹ ਫਿਰ ਐ ਉੱਤੇ ਚਿਪਕ ਜਾਂਦਾ ਤੇਲ, ਘੱਟ ਬਹਿੰਦੇ ਨੇ ਉਹ।
ਠੀਕ ਹੈ। ਹੂੰ, ਤੇ ਬਾਕੀ ਜਿਹੜਾ ਸਰੋਂ ਤੇਲ ਵੀ ਕੌੜਾ ਹੁੰਦਾ ਜਿਵੇਂ ਘਰ ਦਾ। ਹਾਂ।
ਆਹ ਹੁਣ ਇਹਨੂੰ ਆਰਾਮਦਾਰੀ ਆਉਂਦੀ ਹੈ ਜੀ।
ਹੂੰ, ਤਾਂ ਹੀ ਬੈਠੀ ਆ ਮੌਜ ਨਾਲ ਹਨਾ।
ਹਾਂ, ਅਰੇ ਕਿਵੇਂ ਡਰ ਗਈ ਪਏਗੀ ਹੁਣ ਇਹ।
ਹਾਂ,
ਫਿਰ ਆਪਾਂ ਨੂੰ ਵੀ ਖੁਸ਼ੀ ਮਿਲਦੀ, ਪਸ਼ੂ ਨੂੰ ਆਰਾਮਦਾਰੀ ਮਿਲਦੀ ਹੈ। ਮੱਖੀਆਂ ਭੱਜ ਗਿਆ।
ਇਹਦਾ ਸੌਂ ਰਹੀ ਹੈ, ਨੀਂਦ ਆਈ ਜਾਂਦੀ ਇਹਨੂੰ।
ਹਾਂ, ਐ ਐ ਹੁੰਦਾ ਵੀ। ਪਰ ਇੱਕ ਆਹ ਤੈਨੂੰ ਬੱਸੀ ਕਾਲੇ ਨਾਲ ਮੇਰੀ ਸ਼ਰਤ ਲੱਗੀ ਹੋਈ ਹੈ ਇਹਦੀ, ਆਹ ਬੱਸੀ ਦੀ।
ਠੀਕ ਹੈ। ਅੱਛਾ, ਆਹ ਵੱਛੀ ਦੀ।
ਉਹਦੇ ਕੋਲ ਵੀ ਇਹੋ ਜਿਹੀ ਬੱਸੀ ਸੀ।
ਠੀਕ ਹੈ।
ਉਹ ਪਹਿਲਾਂ ਭੈਣੀ ਨੂੰ ਕਹਿੰਦਾ ਨਾ ਵੀ ਆਹ ਬੱਸੀ ਮੈਨੂੰ ਦੇ ਦਿਓ, ਮੇਰੇ ਕੱਪੜੇ ਭਿੱਜੇ ਪਏ ਨੇ ਮੈਂ ਕੰਮ ਕਰਕੇ ਸਾਰੇ।
ਅੱਛਾ,
ਤੇ ਵਿੱਚ ਵਾਲਾ ਕਹਿੰਦਾ ਵੀ ਕੱਪੜੇ ਕਿਵੇਂ ਹਨਾ।
ਹੂੰ।
ਉਹ ਮੈਨੂੰ ਕਹਿੰਦਾ, ਮੈਂ ਦੱਸਿਆ ਸੀ ਨਾ ਵੀਡੀਓ 'ਚ ਵੀ, ਤੇ ਉਹ ਪਹਿਲਾਂ ਕਹਿੰਦਾ ਸੀ ਮੈਨੂੰ ਇਹ ਬੱਸੀ ਦੇ ਦਿਓ। ਤੇ ਉਹ ਜਦੋਂ ਐਂ ਜੇ ਕਰਨ ਲੱਗੇ, ਉਹਨੇ ਲੱਤ ਮਾਰੀ ਉਹਦੇ ਜੋੜ ਕੇ ਕਾਲੇ ਦੇ।
ਅੱਛਾ, ਆਹ ਵਾਲੀ।
ਮੈਨੂੰ ਕਹਿੰਦਾ ਮੈਂ ਕਿਤੇ ਮੈਂ ਲੈ ਕੇ ਜਾਊਂ ਬੱਸੀ, ਕਹਿੰਦਾ ਤੂੰ ਨਾ ਬੱਸੀ ਲੈ ਕੇ ਜਾਈਂ ਵੀ ਤੇਰੀ ਸੱਟ ਮਾਰੂਗੀ ਇਹ।
ਉਹ ਤਾਂ ਨਹੀਂ ਮੁੜ ਕੇ ਲਵੇ ਲੱਗਿਆ ਹੋਣਾ। ਹਾਂ।
ਪਰ ਇਹ ਇੰਨਾ ਆਪਾਂ ਇਹਦੀ ਸੇਵਾ ਕੀਤੀ ਹੈ ਤੇ ਦੇਖ ਹੁਣ ਇਹ ਸੂਣ ਵਾਲੀ ਹੈ ਤੇ ਇੰਨੀ ਸੰਤੁਸ਼ਟੀ ਹੈ, ਮੇਰਾ ਮਨ ਪੂਰਾ ਖੁਸ਼ ਹੁੰਦਾ ਹੈਗਾ।
ਹੂੰ, ਠੀਕ ਹੈ।
ਲੈ ਦੇਖ ਲਓ ਜੀ ਕਾਲਿਆ, ਵੀਡੀਓ ਦੇਖ ਲਈ ਬਾਈ ਤੂੰ।
ਨਹੀਂ, ਵਧੀਆ ਸੀਲ ਆ। ਉਹ ਤਾਂ ਕਹਿੰਦਾ ਉਹ ਮੇਰੇ ਲੱਤ ਮਾਰੀ।
ਹੁਣ ਤੇਰੇ ਨਾਲ ਸੱਟ ਲੈ ਸ਼ਰਤ ਐ ਲੱਗੀ ਸੀ ਉਹਦੇ ਨਾਲ, ਉਹਦੇ ਕੋਲ ਵੀ ਇਹਦੇ ਨਾਲ ਦੀ ਬੱਸੀ ਸੀਗੀ।
ਅੱਛਾ।
ਤੇ ਉਹ ਕਹਿੰਦਾ ਵੀ ਜੇ ਤਾਂ ਤੇਰੀ ਬੱਸੀ ਨੇ ਦੁੱਧ ਵੱਧ ਦਿੱਤਾ ਫਿਰ ਤਾਂ ਮੇਰੀ ਬੱਸੀ ਲੈ ਜੀ ਤੂੰ, ਜੇ ਵੀ ਮੇਰੀ ਬੱਸੀ ਦੁੱਧ ਵੱਧ ਹੋਇਆ ਮੈਂ ਤੇਰੇ ਵਾਲੀ ਬੱਸੀ ਲੈ ਕੇ ਆਉਂ, ਤੇਰੇ ਵਾਲੀ ਬੱਸੀ ਨੂੰ ਅਸੀਂ ਦੁੱਧ ਵੱਧ ਕੱਢਾਂਗੇ, ਬੱਸੀ ਤਾਂ ਇੱਥੋਂ ਲੈ ਕੇ ਜਾਣੀ ਆ।
ਹੂੰ। ਠੀਕ ਹੈ। ਅੱਛਾ। ਹਾਂ, ਠੀਕ ਹੈ।
ਸੂਈ ਹੋਈ ਉਹਦੇ ਕੋਲ ਵੀ।
ਠੀਕ ਹੈ, ਤੇ ਬਾਕੀ ਮੈਂ ਸਾਈਨ ਲਾਤਾ।
ਨਾ ਨਾ ਲਾਈ ਜਾਂਦੇ ਨੇ, ਇਹ ਤਾਂ ਇਹ ਸਟਾਰਟ ਕੀਤਾ।
ਠੀਕ ਹੈ, ਓਕੇ।
ਹਾਂ
ਹੁਣ ਤਾਂ ਵਧੀਆ ਆਰਾਮਦਾਰੀ ਹੁੰਦੀ ਆ ਨਾ ਮਤਲਬ।
ਲੈ ਆਰਾਮਦਾਰ ਚੱਲਦੀ ਹੁਣ, ਜਿਵੇਂ ਤੇਰੇ ਸੁੱਤੇ ਪਏ ਤੇ ਕੋਈ ਤੇਲ ਲਾਈ ਜਾਵੇ ਸਿਰ ਤੇ, ਤੂੰ ਤਾਂ ਸੌਂ ਜਾਏਗਾ।
ਹਾਂ, ਸਹੀ ਗੱਲ ਆ। ਸਮਝੂਗਾ। ਠੀਕ ਆ।
ਪਰ ਮਿਹਨਤ ਤਾਂ ਹੁੰਦੀ ਹੈ ਕਮਲ, ਪਰ ਇਹ ਆਪਾਂ ਨੂੰ ਇਹ ਹੁੰਦਾ ਵੀ ਹੁਣ ਦੁੱਧ ਨਾ ਘਟਣ, ਜੇ ਹੁਣ ਆਹ ਮੱਖੀਆਂ ਬੈਠਣਗੀਆਂ ਇਹਨਾਂ ਨੂੰ ਤੰਗ ਕਰਨਗੀਆਂ, ਜਿਵੇਂ ਆਪਾਂ ਕਹਿੰਦੇ ਆਪਣੀ ਨੀਂਦ ਨਹੀਂ ਪੂਰੀ ਹੋਈ, ਬੇਆਰਾਮੀ ਵਾਲਾ ਕੰਮ ਹੋ ਜਾਂਦਾ।
ਹੂੰ ਹੂੰ।
ਹੁਣ ਜੇ ਪਸ਼ੂ ਵੀ ਬੇਆਰਾਮ ਹੋਵੇ ਦੁੱਧ ਵਿਚਾਰਾ ਸੁਕਾਊਗਾ ਹੀ, ਦੁੱਧ ਕਿੱਥੋਂ ਦਊ?
ਸਿਕਾਊਗਾ। ਅਸਲ 'ਚ ਮੈਂ ਕਹਿੰਦਾ ਵਜ੍ਹਾ ਹੀ ਇਹ ਹੁੰਦੀ ਆ ਵੀ ਕੋਈ ਚਿੱਚੜ ਵਗੈਰਾ ਜਾਂ ਜੂਆਂ ਚੰਮ ਜੂਆਂ ਜੀਆਂ।
ਚਿੱਚੜ ਤਾਂ ਹੈ ਨਹੀਂ ਮੱਝਾਂ ਦੇ ਤਾਂ, ਉਹ ਕੱਟਰੂਆਂ ਦੇ ਆ।
ਠੀਕ ਹੈ।
ਚਿੱਚੜ ਤਾਂ ਹੈ ਨਹੀਂ ਇਹਨਾਂ ਦੇ ਨਾਲ, ਥੋੜੇ ਥੋੜੇ ਚਮਜੂਆਂ ਨੇ ਵਿੱਚ ਵਿੱਚ।
ਠੀਕ ਠੀਕ ਹੈ।
ਆਪਾਂ ਇਹਨਾਂ ਸਾਰੇ ਹੁਣੇ ਮੈਂ ਵੀ ਮੇਰੇ ਵੀ ਕਰ ਕੁੱਤ। ਇਹ ਥੋੜੀ ਦੁੱਧ ਦੀ ਖਾਰ ਮੰਨਦੀ ਹੈ, ਦੁੱਧ ਦੁੱਧ ਪੱਖੋਂ ਬਹੁਤ ਚੰਗੀ ਹੈ, ਬਹੁਤ ਚੰਗੀ ਹੈ।
ਆ ਮੈਂ ਠੀਕ ਹੈ।
ਅਗਲਾ ਕਹਿੰਦਾ ਉਹਦੇ ਹੱਡ ਜੇ ਦਿਸੀ ਜਾਂਦੇ ਨੇ, ਇਹ ਦੁੱਧ ਦੀ ਖਾਰ ਮੰਨਦੀ ਹੈ। ਬਾਕੀ ਤੈਨੂੰ ਮੈਂ ਸਾਰੀਆਂ ਮੈਂ ਇੱਕ ਇੱਕ ਕਰਕੇ ਸਾਰੀਆਂ ਦਿਖਾਉਂਗੀ ਵੀਡੀਓ ਦੇ ਵਿੱਚ, ਕੋਈ ਮੱਝ ਮਾੜੀ ਨਹੀਂ ਹੈਗੀ।
ਠੀਕ ਹੈ। ਠੀਕ।
ਵਿੱਚ ਪਸ਼ੂ ਜਿਹੜੇ ਵੀ ਰੱਖਦੇ ਉਹਨਾਂ ਨੂੰ ਪਤਾ ਵੀ ਦੁੱਧ ਦੀ ਖਾਰ ਮੰਨਣ ਲੱਗ ਜਾਂਦੇ ਨੇ। ਵਿੱਚ ਪਸ਼ੂ ਢੀਠ ਜੇ ਹੁੰਦੇ ਨੇ, ਮੰਨਦੇ ਨਹੀਂ, ਐ ਹੁੰਦਾ।
ਹਾਂ, ਠੀਕ ਹੈ। ਮੰਨਦੇ ਨਹੀਂ ਹੈਗੇ। ਠੀਕ ਹੈ।
ਹੁਣ ਜਿਹੜੇ ਨਾ ਜ਼ਖਮ ਮਾੜਾ ਮੋਟਾ ਵੀ ਹੁੰਦਾ, ਜ਼ਖਮ ਸਾਰਾ ਨਾਲ ਤਾਂ ਉਹ ਸਹੀ ਹੋ ਜਾਂਦਾ ਸਰੋਂ ਦੇ ਤੇਲ ਨਾਲ।
ਹੂੰ। ਠੀਕ ਹੈ।
ਨਾਲੇ ਜਿਵੇਂ ਖੁਰਕ ਜੀ ਕਰਦੇ ਨੇ ਸਿੰਗਾਂ 'ਚ, ਉਹ ਨਹੀਂ ਹੁੰਦੀ।
ਮੈਨੂੰ ਲੱਗਦਾ ਨਿਬੜ ਗਿਆ ਮੈਸਾਂ ਦਾ। ਕਿਉਂ ਬਣੀ, ਨਿਬੜ ਗਿਆ ਮੈਸਾਂ ਦਾ?
ਨਹੀਂ ਵੀ ਬਣਾਏਗਾ ਹੁਣ ਹਜੇ ਥੋੜੀ ਜਿਹੀ ਮੈਸਾਂ ਰਹਿ ਗਈ, ਉਹ ਰਹਿ ਗਈਆਂ ਦੋ ਤਿੰਨ ਚਾਰ।
ਅੱਜ ਤਾਂ ਮੈਸਾਂ ਲਸਕੋਰਾਂ ਮਾਰਦੀਆਂ, ਲਸਕੋਰਾਂ।
ਅੱਜ ਫੇਸ਼ੀਅਲ ਕਰਤਾ ਮੈਂ ਨਾ।
ਹਾਂ
ਹਾਂਜੀ ਦੋਸਤੋ, ਆ ਮੈਂ ਦੱਸਿਓ ਮੇਰੀ ਕਿਵੇਂ ਹੈ,
ਹਾਂ, ਆ ਮੈਂ ਦੱਸੋ।
ਆ ਮੈਂ ਦੱਸੋ। ਮੈਂ ਮੇਰੀ ਸਾਰੀਆਂ ਚੰਗੀਆਂ ਨੇ, ਪਰ ਜਿਵੇਂ ਕਹਿੰਦੇ ਨੇ ਹੁੰਦੇ ਵੀ ਪਰਿਵਾਰ ਚ ਕਿਸੇ ਮੈਂਬਰ ਨਾਲ ਆਪਣਾ ਲਗਾਅ ਜ਼ਿਆਦਾ ਹੁੰਦਾ ਹਨਾ, ਪਿਆਰ ਆਪਾਂ ਵੱਧ ਕਰਦੇ ਹੁੰਦੇ ਆ।
ਹੂੰ, ਇਹ ਉਹ ਗੱਲ ਆ ਉਹਦੇ
ਨਾਲੇ ਇਹ ਨਹੀਂ ਉਹ ਨਹੀਂ ਹੈਗਾ ਕਮਲ ਇੰਨੀ ਇੱਕ ਇਹਦਾ ਕੀ ਕਰਾਂ ਕਮਲ ਮੈਂ, ਜਿਵੇਂ ਆਪਾਂ ਕਹਿੰਦੇ ਕਿ ਆਪਣੇ ਕਿਸੇ ਦੇ ਟੱਬਰ 'ਚ ਇੱਕ ਜਿੱਦੀ ਬੰਦਾ ਹੁੰਦਾ, ਇਹ ਇੰਨਾ ਤੰਗ ਕਰਦੀ ਆ ਇਹ, ਐ ਖੜਦੇ ਰੇਲ ਗੱਡੀ ਵਾਂਗੂ ਸਿੱਧੀ ਹੋ ਗਈ।
ਕਿਹਦਾ। ਹੂੰ। ਇਹ ਐਂ ਖੜਦੀ ਐ। ਹਾਂ, ਇੰਨਾ ਥਾਂ ਇਹਨੂੰ ਕੱਲੀ ਨੂੰ ਚਾਹੀਦਾ।
ਇੰਨਾ ਚਾਹੀਦਾ ਨਹੀਂ ਵੀ ਸਾਰੀਆਂ ਪਾਸੇ ਹੋ ਜਾਓ, ਕੱਲੀ ਖੜੂ ਇੱਧਰ।
ਬਸ।
ਐ ਫਿਰ ਰਾਜ ਕਰਦੀ ਹੈ ਨਾ, ਫਿਰ ਰੋਬ ਤਾਂ ਦਿਖਾਉਣਾ ਹੀ ਹੈ।
ਦੇਖ ਲੈ, ਐਂ ਕਰਦੀ ਹੈ, ਤੰਗ ਕਰਦੀ ਹੈ ਵੀ ਤੂੰ ਇੱਧਰ ਹੋ ਕੇ ਖੜ ਜਾ, ਇੰਨਾ ਥਾਂ ਪਿਆ, ਤੂੰ ਕਿਉਂ ਆ ਜਾ ਇੱਧਰ, ਚੱਲ ਚੱਲ ਉੱਧਰ, ਇੱਧਰ ਹੋ ਜਾ।
ਹਾਂ, ਆਏ ਨਹੀਂ ਹਲਦੀ ਨਾ।
ਇਹ ਤਾਂ ਸੁੱਖ ਹੁੰਦੀ ਹੈ ਇਹਦੀ।
ਹੁਣ ਕਿੰਨਾ ਕੁ ਰਹਿ ਗਿਆ ਕੰਮ ਤੇਰਾ?
ਬਸ ਇਹ ਦੋ ਮੈਂ ਸਾਰੇ ਗਈਆਂ ਤੇ ਆ ਕੱਟੀਆਂ ਦੋ ਹੋ ਰਹੀਆਂ ਬਸ।
ਅੱਛਾ, ਠੀਕ ਆ।
ਇਹ ਕੰਮ ਆਇਆ ਹੈਗਾ, ਇੱਕ ਦਿਨ ਉਹ ਮੈਂ ਖੁੱਲ ਗਈ, ਹਾਂ ਆ ਖੁੱਲ ਗਈ।
ਹਾਂ। ਕਿਹੜੀ? ਆਹ ਹਾਂ।
ਇਹ ਤਾਂ ਇਹਦੇ ਟੱਕਰਾਂ ਮਾਰੇ, ਇਹ ਮੂੰਹ ਪਾਸੇ ਕਰਤੇ ਖੜੇ ਵੀ ਤੂੰ ਐ ਦੇਖ, ਨਹੀਂ ਜਿਹੜਾ ਕੋਈ ਵੀ ਪਸ਼ੂ ਖੁੱਲੀ ਜੇ, ਪਸ਼ੂ ਬਰਾਬਰ ਦੀ ਟੱਕਰ ਲਾਉਂਦਾ ਨਾਲ।
ਅੱਛਾ। ਲਾਉਂਦਾ ਹੈ।
ਇਹ ਇੰਨੀ ਵਿਚਾਰੀ ਨਰਮ ਹੈਗੀ, ਬਾਹਲੀ ਦਸੀਲ, ਬਾਹਲੀ ਨਰਮ ਹੈ ਵਿਚਾਰੀ।
ਹੂੰ।
ਇਹਦਾ ਐ ਮੋਹ ਜਿਹਾ ਆਉਂਦਾ ਵੀ ਵਿਚਾਰੀ ਇਹ ਦੇਖ ਲੈ ਕਿੰਨੀ ਇਹਨੇ ਇਹਨੇ ਨੂੰ ਕੁਛ ਨਹੀਂ ਕਿਹਾ।
ਸਹੀ ਗੱਲ ਆ।
ਇਹ ਕਹਿੰਦੀ ਵੀ ਤੂੰ ਮਾਰ ਲੈ ਟੱਕਰਾਂ, ਹੰਬ ਕੇ ਆਪੇ ਖੜ ਗਈ।
ਹੂੰ। ਸਹੀ ਗੱਲ ਆ।
ਤੂੰ ਕਮਲ ਆਹ ਦੇਖ ਰਿਜ਼ਲਟ ਭਾਈ ਸਹੀ ਆ ਵਾ, ਦੇਖ ਮਰਨ ਲੱਗ ਗਈਆਂ ਚਮਜੂਆਂ ਦੇਖ। ਹਾਂਜੀ ਦੋਸਤੋ, ਤੁਸੀਂ ਵੀ ਇਹੀ ਕਰਿਓ, ਦੇਖੋ
ਹਾਂ, ਸਾਡੀਆਂ ਜਮਾਂ ਖਤਮ ਹੋਣ ਲੱਗ ਗਈਆਂ।
ਖਤਮ ਹੋਣ ਲੱਗ ਗਈਆਂ। ਚਾਰ ਚੀਜ਼ਾਂ ਪਾਈਆਂ ਸੀਗੀਆਂ, ਇੱਕ ਫਰਨੈਲ ਤੇ ਇੱਕ ਸਰੋਂ ਦਾ ਤੇਲ, ਇੱਕ ਡੀਜ਼ਲ, ਇੱਕ ਨਿੰਮ ਦਾ ਤੇਲ।
ਹੂੰ।
ਚਾਰੇ ਚੀਜ਼ਾਂ ਮੈਂ ਮਿਲਾ ਕੇ ਲਾਈਆਂ ਨੇ।
ਨਿੰਮ ਦਾ ਤੇਲ।
ਨਾ ਤਾਂ ਕੋਈ ਮੱਖੀ ਲਾ ਦੇਖ ਲਾ, ਆਪਾਂ ਝੂਠ ਨਹੀਂ ਬੋਲਦੇ ਹਨਾ।
ਹਾਂ।
ਆ ਦੇਖ ਕੋਈ,
ਨਹੀਂ ਪਤਾ ਲੱਗ ਜਾਂਦਾ ਨਹੀਂ ਮੱਖੀਆਂ ਇੱਥੇ ਹੀ ਕਿੰਨੀਆਂ ਫਿਰਦੀਆਂ ਦੀਆਂ।
ਹਾਂ ਇਹਨੂੰ ਹੁਣ ਛੇਵਾਂ ਮਹੀਨਾ ਲੱਗ ਗਿਆ, ਦੋਨੇ ਟਾਈਮ ਥਾਪੀ ਤੇ ਰਿੰਗ ਕੇ ਮਿਲਦੀ ਹੈ।
ਠੀਕ ਹੈ।
ਦੇਖ ਲੈ, ਐ ਨਹੀਂ ਹੈਗਾ ਇਹਨੂੰ ਅੱਚ ਵੀ ਹੋ ਜਾਂਦੀ ਹੈ ਵੀ
ਠੀਕ ਹੈ। ਵੈਸੇ ਇਹਦਾ ਦੁੱਧ ਕਿੰਨਾ ਹੋਊ ਭੈਣੇ?
ਹੈ।
ਇਹਦਾ ਦੁੱਧ ਕਿੰਨਾ ਹੋਊ?
ਇਹ ਕਮਲਾ ਆਪਾਂ ਲੈ ਕੇ ਆਂਦੀ ਆ ਬਈ ਇਸ ਵਾਰ, ਇਹਨੂੰ ਹੋ ਗਏ ਤਿੰਨ ਚਾਰ ਮਹੀਨੇ ਲੈ ਕੇ ਆਈ ਨੂੰ ਮੈਨੂੰ।
ਅੱਛਾ। ਠੀਕ ਹੈ।
ਤੇ ਹੁਣ ਦੇਖੋ ਉਹਨਾਂ ਨੇ ਤਾਂ ਐਂ ਕਿਹਾ ਵੀ ਵੀਹ ਲੀਟਰ ਹੀ ਦਊਗੀ। ਹੁਣ ਇਹ ਮੰਨ ਕੇ ਚੱਲ ਵੀ ਅੱਠ ਨੌ ਲੀਟਰ ਦੁੱਧ ਦਿੰਦੀ ਹੈ ਦੋਨੇ ਟਾਈਮਾਂ ਦਾ, ਇੱਕ ਟਾਈਮ ਦਾ ਦੋਨੇ ਟਾਈਮਾਂ ਦਾ।
ਠੀਕ ਹੈ। ਦਿੰਦੀ ਆ। ਠੀਕ ਹੈ।
ਫਿਰ ਬਾਕੀ ਆਪਾਂ ਜਦੋਂ ਸੂਣ ਟਾਈਮ ਤੇ ਹੋਰ ਦਿਖਾਵਾਂਗੇ, ਬਾਕੀ ਆਪਾਂ ਨੂੰ ਅੱਗੇ ਪਤਾ ਲੱਗੂਗਾ ਹਨਾ ਵੀ ਦੁੱਧ ਵੱਧ ਕਿਵੇਂ ਨਿਕਲਦੀ ਆ।
ਠੀਕ ਹੈ। ਹੂੰ। ਵੈਸੇ ਮੈਂ ਕਹਿਣਾ ਜੇ ਭੈਣ, ਜੇ ਆ ਮੈਂ ਇਸ ਮੇਲੇ ਮੂਲੇ ਤੇ ਲੈ ਜਾਣੀ ਹੋਵੇ, ਮੈਂ ਕਹਿਣਾ
ਉਹਦਾ ਸਾਰੇ ਜਿਹੜੇ ਬਾਈ ਰੱਖਦੇ ਨੇ ਦੱਸ ਸਕਦੇ ਨੇ ਕਿ ਹਾਂ ਵੀ ਇਹ ਹਾਂ ਇਹ
ਪਹਿਲੇ ਨੰਬਰ ਤੇ ਆਊ। ਮੂੰਹ ਦਿਖਾ ਇਹਦਾ। ਨਹੀਂ ਉਹ ਆਏ ਮੈਨੂੰ ਵੀ, ਮੈਂ ਚੱਲ ਮੈਂ ਸੱਚ ਮੈਂ ਜ਼ਿਆਦਾ ਤਾਂ ਪੜਦਾ ਨਹੀਂ, ਖੈਰ ਮੈਨੂੰ ਵੀ ਮੋਹ ਜਿਹਾ ਆਉਂਦਾ ਹੈ ਵੀ ਹਾਂ।
ਹਾਂ ਨਹੀਂ ਤੁਹਾਨੂੰ ਪਤਾ ਲੱਗ ਜਾਂਦਾ। ਆਹ ਖੜੀ ਹੈ ਜਿਹੜੀ, ਜੇ ਇਹ ਖੁੱਲ ਗਈ, ਇਹ ਇੱਕ ਗੱਲ ਦੱਸਦੀ ਆ ਤੈਨੂੰ ਇਹਦੀ ਮੈਂ, ਉਹ ਮੈਂ ਸਭ ਵੇਚਤੀ ਅਸੀਂ, ਉਦੋਂ ਆਪਣੇ ਇੱਧਰ ਕੱਚਾ ਹੁੰਦਾ ਸੀਗਾ।
ਹੂੰ ਹੂੰ। ਹਾਂ। ਹਾਂ। ਅੱਛਾ।
ਇਹਨੇ ਪਤਾ ਕੀ ਕੀਤਾ, ਉਹ ਇਹ ਪਾਣੀ ਪਿਆਉਣ ਮੈਂ ਉਧਰ ਲੈ ਕੇ ਆਉਂਦੀ ਸੀ ਉੱਥੇ ਆਪਣੇ ਮੰਨ ਲਾ ਟੂਟੀ ਦਾ ਪਾਣੀ ਹੁੰਦਾਗਾ, ਟੂਟੀ ਵਾ ਉੱਥੇ ਖੋਲ ਖੋਲ ਕੇ ਪਾਣੀ ਪਿਆਉਂਦੀ ਹੁੰਦੀ, ਮੈਂ ਨਵਾ ਕੇ ਵੀ ਉੱਥੇ ਹੀ ਲਿਆਉਂਦੀ ਹੁੰਦੀ ਜਦੋਂ ਸ਼ੈੱਡ ਪਾਇਆ ਗਾ।
ਹੂੰ। ਅੱਛਾ। ਠੀਕ ਹੈ।
ਉਹ ਮੈਂ ਇਸਨੇ ਕੀ ਕੀਤਾ, ਆਪਣੇ ਉਰੇ ਨਿੰਮ ਸੀਗਾ, ਉਹ ਨਿੰਮ ਥੱਲੇ ਖੜੀ ਸੀ, ਇਹ ਵੀ ਸੂਣ ਵਾਲੀ ਸੀ, ਉਹ ਵੀ ਸੂਣ ਵਾਲੀ ਸੀ, ਤੇ ਉਹ ਆਪਾਂ ਭੈਣੀ ਤੋਂ ਲਿਆਂਦੀ ਸੀ।
ਹੂੰ। ਹੂੰ।
ਉਹ ਮੈਂ ਇਸ ਨੇ ਇਹਦੇ ਨਾਲ ਵੀ ਟੱਕਰ ਲਾ ਲਈ, ਇਹ ਦੋਨੇ ਭਿੜ ਪਿਆ ਤੇ ਸਿੰਗ ਫਸ ਗਏ, ਤੇ ਸਿੰਗ ਥੋੜੇ ਜਿਹੇ ਖੁੱਲੇ ਸੀਗੇ, ਤੇ ਉਹ ਸਿੰਗ ਫਸ ਗਏ।
ਅੱਛਾ। ਅੱਛਾ। ਹੂੰ।
ਕੋਈ ਜਿਵੇਂ ਬੁੜੀਆਂ ਦਾ ਤੈਨੂੰ ਪਤਾ ਹੈਗਾ ਹਨਾ, ਜਿਵੇਂ ਕਹਿੰਦੇ ਨੇ ਕੁੱਕਾਂ ਰੋਲੀ ਪਾ ਦਿੰਦੀਆਂ ਨੇ, ਇੱਥੇ ਵੀਹ ਬੰਦੇ ਇਕੱਠੇ ਕਰ ਲਏ ਭਾਈ।
ਹੂੰ।
ਇਹ ਵੀਹ ਉਹ ਡਰ ਤਾਂ ਹੁੰਦਾ ਹੀ ਆ ਵੀ ਪਸ਼ੂ ਦੀ ਟੋਪੀ ਨਾ ਲੈ ਜੇ, ਖੂਨ ਨਾ ਬੰਦ ਹੋਵੇ, ਡਰ ਲੱਗਦਾ ਹਨਾ ਵੀ ਆਪਦੇ ਵਾਂਗੂ ਜੇ ਆਪਣੇ ਆਪਣੇ ਸੱਟ ਵੱਜਦੇ ਤਾਂ ਤਕਲੀਫ ਹੁੰਦੀ ਆ, ਦੁੱਖ ਲੱਗਦਾ ਭਈ।
ਡਰ ਤਾਂ ਹੁੰਦਾ ਹੈਗਾ। ਸਹੀ ਗੱਲ ਆ। ਨਾ ਸਹੀ ਗੱਲ ਆ। ਹੂੰ। ਹੂੰ ਲੱਗਦਾ।
ਮਸਾਂ ਅਸੀਂ ਚੱਲ ਭਈ ਸੰਗਲ ਦੂਰੇ ਤੀਰੇ ਹੋ ਗਏ ਇਹਨਾਂ ਦੇ, ਕਢਾ ਤੇ ਅਸੀਂ।
ਹੂੰ। ਹੂੰ।
ਇਹਨੇ ਬਈ ਦਿਲ 'ਚ ਰੱਖਿਓ ਗੱਲ।
ਅੱਛਾ।
ਇੱਕ ਦਿਨ ਜਦੋਂ ਇੱਥੇ ਖੜੀਆਂ ਰਾਤ ਨੂੰ, ਇੱਧਰ ਬਈ ਆਪਣੇ ਪੱਲੇ ਲੱਗੇ, ਸਿਆਲ ਦਾ ਟਾਈਮ ਸੀ, ਇਹ ਖੁੱਲ ਗਈ ਭਾਈ।
ਹਾਂ। ਹੂੰ।
ਪਹਿਲਾਂ ਇੰਨੀਆਂ ਮੈਸਾਂ ਜਿਹਨੇ ਪਛਾਣ ਲਈ ਵੀ ਉਹੀ ਮੈਸ ਇੱਥੇ ਮਾਰੀ ਗਈ ਉਹ ਤਾਂ ਜਾ ਕੇ ਭਾਈ ਸੰਗਲ ਤੇ ਸਿੰਗ ਮਾਰੀ ਗਈ ਉਹਦੇ, ਏਡਾ ਰੁੱਗ ਕੱਢਤਾ ਇਹਨੇ ਤਾਂ।
ਉਹੀ ਮੈਂ ਸੀ।
ਸਾਡਾ ਦਿਲ ਘਟੇ ਹੁਣ ਵੀ ਪਸ਼ੂ ਨਾਲ ਤਾਂ ਕਿਸੇ ਦਾ ਬੈਰ ਨਹੀਂ।
ਅੱਛਾ। ਕਿਸੇ ਨਾਲ ਬੈਰ ਨਹੀਂ।
ਇਹਨੇ ਪਰ ਰੱਖੀ ਦਿਲ 'ਚ ਗੱਲ ਵੀ ਤੂੰ ਮੇਰੇ ਉਦੋਂ ਮੈਨੂੰ ਟੱਕਰ ਲਾਈ ਸੀਗੀ ਵੀ ਐ ਗੱਲ।
ਠੀਕ ਹੈ।
ਫਿਰ ਉਹ ਅਸੀਂ ਵੇਚੀ ਗਾਮਲੇ, ਦੋ ਵਾਰੀ ਖੁੱਲ ਗਈ ਸੀ, ਦੋਨੇ ਵਾਰੀ ਉਹਦੇ ਨਾਲ ਭਿੜਨ ਲੱਗ ਗਈ ਸੀ ਇਹ।
ਅੱਛਾ। ਠੀਕ ਹੈ।
ਬਿੱਲਾ ਕੋਠੇ ਤੇ ਖੜਾ ਦੇਖੀ ਜਾ ਫਿਰ, ਕਹਿੰਦਾ ਰੌਲਾ ਕਾਹਤੋਂ ਪਈ ਜਾਂਦਾ? ਮਾਂ ਤੂੰ ਵੀ ਕਮਾਲ ਹੈ ਵੀ ਤੂੰ ਦੇਖ ਤਾਂ ਲੈ, ਕੋਈ ਚੋਰ ਹੀ ਫੜ ਲਿਆ ਹੋਵੇ ਅੰਦਰ, ਤੁਸੀਂ ਤੂੰ ਅੰਦਰ ਤਾਂ ਆ ਜਾ, ਪੱਲਾ ਮੂਹਰੇ ਲੱਗਿਆ ਹੋਇਆ।
ਠੀਕ ਹੈ।
ਵੀ ਇਹ ਗੱਲ ਹੈ ਵੀ ਵਿੱਚ ਮੈਸਾਂ ਤਾਂ ਇੰਨੀਆਂ ਜਮੀ ਨਹੀਂ ਵਿਚਾਰੀਆਂ ਹਲਦੀਆਂ, ਚਾਹੇ ਕੱਚੀ ਰੱਸੀ ਤੇ ਬੰਨਦੀਆਂ। ਦੇਖ ਇਹ ਮੈਂ ਸਹੀ ਨਹੀਂ ਤੂੰ ਦਿਖਾ ਮਾਰ ਕੇ ਮੈਂ
ਠੀਕ ਹੈ। ਤੇ ਭੈਣੇ ਜਿਵੇਂ ਹੈ ਭੈਣੇ, ਤੇ ਜਿਵੇਂ ਆਪਣੀਆਂ ਮੈਸਾਂ ਰਾਜੀ ਨੇ ਹਨਾ, ਵੀ ਇਹਨਾਂ ਨੂੰ ਮੈਸਾਂ ਕੀ ਪਾਉਣਾ ਚਾਹੀਦਾ ਸਾਰਿਆਂ ਵੱਲ?
ਕਮਲ। ਹੁਣ ਮੈਂ ਜਿਵੇਂ ਆਪਾਂ ਕਿਹਾ ਹੈਗਾ ਪਿੰਦਰ ਨੂੰ ਵੀ, ਮੈਂ ਕਿਹਾ ਵੀ ਹੁਣ ਆਪਾਂ ਮੱਕੀ ਮੱਕੀ ਬੀਜਣੀ ਆ, ਕੁਛ ਤਾਂ ਆਪਾਂ ਬੀਜਤੀ ਹੈ, ਅੱਧਾ ਕਿੱਲਾ ਬੀਜਤੀ ਮੱਕੀ।
ਠੀਕ ਹੈ। ਹੂੰ।
ਜਿਹੜੇ ਮੰਨ ਲਾ ਦੋ ਕਿੱਲੇ ਆਪਾਂ ਹੋਰ ਇੱਕ ਅਲੱਗ ਇਹਨਾਂ ਵਾਸਤੇ ਠੇਕੇ ਤੇ ਹੀ ਲੈ ਲਈ, ਦੋ ਕਿੱਲੇ ਵਾਸਤੇ ਉਹਦੇ ਚ ਹੁਣ ਮੱਕੀ ਦੇ ਕਰਦੇ, ਜੋ ਕਣਕ ਵੱਢੀ ਗਈ ਉਹ ਵਾਹਣ ਅਗਲਾ ਵਿਹਲਾ ਕਰ ਦੂਗਾ, ਆਪਾਂ ਉਹ 'ਚੋਂ ਮੱਕੀ ਬੀਜ ਦਾਂਗੇ।
ਠੀਕ ਹੈ। ਹੂੰ। ਠੀਕ ਹੈ।
ਮੇਰੇ ਹੁਣ ਐ ਵੀ ਮੈਂ ਸਾਂ ਹੋਣਾ ਇਹਨਾਂ ਵੀ ਮੰਜਾ ਡਹਿੰਦਾ ਹੋਵੇ, ਮੈਂ ਸਦੇ ਰੂਹ ਖੁਸ਼ ਹੋਵੇ ਮੈਂ ਇਸ ਨੂੰ ਦੇਖ ਕੇ ਹਨਾ।
ਹੂੰ ਹੂੰ। ਹੁਣ ਆਪਾਂ ਕੀ ਕੀ ਖੁਰਾਕ ਪਾਉਣਾ ਇਹਨਾਂ ਨੂੰ, ਸਾਰਿਆਂ ਨੇ ਦੱਸ ਦੇ।
ਹੁਣ ਕਮਲ ਬਈ ਜਿਵੇਂ ਹੁਣ ਗਰਮੀ ਆ ਗਈ ਤੇ ਇੱਕ ਤਾਂ ਮੈਂ ਲੇਟੀ ਭਿਉਂ ਕਰਾ ਜਿਹੜੀ ਸੂਣ ਵਾਲੀਆਂ ਮੱਝਾਂ ਨੇਗੀਆਂ ਉਹਨਾਂ ਵਾਸਤੇ, ਤੋਂ ਲੇਟੀ ਠੰਡੀ ਹੁੰਦੀ ਆ ਕਮਲ।
ਹੂੰ। ਹੂੰ। ਠੰਡੀ ਹੁੰਦੀ ਆ।
ਜਿਹੜੀ ਆਪਣੀ ਆਹ ਮੱਝ ਹੈਗੀ, ਹੁਣ ਇਹਨੂੰ ਮੈਂ ਜ਼ਿਆਦਾਤਰ ਠੰਡੀ ਲੇਟੀ ਪਾ ਰਹੀ ਹਾਂ।
ਹੂੰ।
ਗਰਮੀ ਦੇ ਵਿੱਚ ਇਹ ਪਤਾ ਨਹੀਂ ਕਿਉਂ ਇੰਨਾ ਹੌਂਕਦੀ ਸੀ, ਇੰਨਾ ਹੌਂਕਦੀ, ਇਹਨੂੰ ਮੈਂ ਯਕੀਨ ਨਹੀਂ ਮੰਨਣਾ, ਦਸ ਦਸ ਵਾਰੀ ਮੈਂ ਨਵਾ ਕੇ ਜਾਂਦੀ ਵੀ ਦੇਖੀ ਨਹੀਂ ਜਾਂਦੀ ਸੀ, ਇੰਨਾ ਐ ਹੁੜਕਦੀ ਹੁੰਦੀ ਇਹ। ਤੇ ਹੁਣ ਇਹਨੂੰ ਮੈਂ ਲੇਟੀ ਰਾਤ ਨੂੰ ਭਿਉਂ ਕੇ ਰੱਖ ਦਿੰਦੀ ਆ, ਮੰਨ ਕੇ ਚੱਲ ਦੋ ਕਿਲੋ ਲੇਟੀ, ਤੇ ਇਹਨੂੰ ਸਵੇਰੇ ਵੀ ਨਿਰਨੇ ਕਾਲਜੇ ਪਾਉਣੇ ਆਪਾਂ ਸੰਨੀ ਕਰਨ ਤੋਂ ਪਹਿਲਾਂ।
ਅੱਛਾ। ਠੀਕ ਹੈ। ਠੀਕ ਹੈ।
ਇਹ ਮੈਂ ਇਹ ਮਾੜੀ ਤਾਂ ਨਹੀਂ ਲੱਗਦੀ ਕਿਤੇ ਤੈਨੂੰ ਮੈਂ ਮਾੜੀ ਤਾਂ ਨਹੀਂ ਲੱਗਦੀ।
ਠੀਕ ਆ। ਤੇ ਇੱਕ ਬਾਈ ਦਾ ਨਾ ਕਮੈਂਟ ਆਇਆ ਸੀ ਹੈ ਭੈਣੇ, ਨਾ ਮੈਂ ਸੁਣੀ ਤੇ ਇੱਕ ਬਾਈ ਦਾ ਨਾ ਕਮੈਂਟ ਆਇਆ ਸੀਗਾ, ਉਹ ਬਾਈ ਐਂ ਪੁੱਛਦਾ ਸੀਗਾ ਵੀ ਦੁੱਧ ਬਾਰੇ ਵੀ ਕਿਲੋ ਮਗਰ ਤੁਸੀਂ ਕਿੰਨੀ ਫੀਡ ਪਾਉਣੇ ਇੱਕ ਮੈਂਸ ਨੂੰ?
ਜਿਹੜੀ ਮੰਨ ਲਾ ਕਮਲ ਉਹਨਾਂ ਦਾ ਉਹਨਾਂ ਨੇ ਦੱਸਿਆ ਹੋਇਆਗਾ ਕਾਰਗਲ ਫੀਡਾਂ ਦੇ ਉੱਤੇ ਲਿਖਿਆ ਹੁੰਦਾ ਹਰ ਕਿਸੇ ਵੀ ਢਾਈ ਕਿਲੋ ਮਗਰ ਕਿਲੋ ਫੀਡ ਪਾਉਣੀ ਹੈਗੀ।
ਹਾਂ। ਹਾਂ। ਠੀਕ ਹੈ।
ਠੀਕ ਹੈ, ਜੇ ਮੰਨ ਲਾ ਵੀ ਦਸ ਕਿਲੋ ਹੈ ਦੁੱਧ ਤਾਂ ਪੰਜ ਕਿਲੋ ਫੀਡ ਹੀ ਪਾਉਣੀ ਹੈਗੀ।
ਪੰਜ ਕਿਲੋ ਫੀਡ ਪਾਉਣੀ।
ਠੀਕ ਹੈ, ਆਪਾਂ ਤਾਂ ਘੱਟ ਤੋਂ ਘੱਟ ਪਾਉਣੇ, ਆਪਾਂ ਨੇ ਕੋਈ ਨਾਪ ਤੋਲ ਨਹੀਂ ਕੀਤਾ ਹੋਇਆ।
ਠੀਕ ਹੈ।
ਤੇ ਵੀ ਆਪਾਂ ਤਾਂ ਚਾਹੁੰਦੇ ਵੀ ਕਿਹੜੀ ਜਿਹੜੀ ਫੀਡ ਹੈਗੀ ਕਾਰਗਲ ਫੀਡ, ਉਹ ਦੁੱਧ ਵਾਸਤੇ ਹੈਗੀ।
ਹੂੰ। ਦੁੱਧ ਵਾਸਤੇ ਹੈ।
ਇਹਦਾ ਪਸ਼ੂ ਨੂੰ ਐ ਚੂ ਵੀ ਮੰਨ ਕੇ ਚੱਲ ਵੀ ਜਿਵੇਂ ਆਪਾਂ ਕਹਿੰਦੇ ਨਫਾ ਦੁੱਧ ਕੱਢਣਾ ਆਪਾਂ ਤਾਂ ਹਨਾ, ਆਪਾਂ ਨੇ ਇਹ ਚੀਜ਼ ਨਹੀਂ ਹੈਗਾ ਆਪਣਾ ਪਸ਼ੂ ਕਿੱਲੇ ਤੇ ਖੜਾ ਵੀ ਸੋਹਣਾ ਲੱਗਿਆ, ਇਹ ਨਹੀਂ ਹੈਗਾ ਕੱਲਾ ਵੀ ਆਪਾਂ ਫੀਡ ਪਾ ਪਾ ਪਸ਼ੂ ਨੂੰ ਨਿਚੋੜ ਦਈਏ ਜਮਾ ਵੀ ਦੁੱਧ।
ਹਾਂ। ਸੋਹਣਾ ਲੱਗੇ। ਹਾਂ, ਨਿਚੋੜ ਦੀਏ।
ਨਾ ਨਾ, ਆਪਾਂ ਨੂੰ ਤਾਂ ਜਾਨ ਤੋਂ ਵੱਧ ਪਿਆਰੀਆਂ ਨੇ ਆ। ਕਿਸੇ ਪਸ਼ੂ ਨੂੰ ਐਂ ਤੂੰ ਦਿਖਾ ਦੇ ਵੀ ਆਪਾਂ ਕੱਲਾ ਦੁੱਧ ਦਾ ਮੁਨਾਫਾ ਨਹੀਂ ਲੈ ਰਹੇ ਹੈਗੇ, ਵੀ ਦੁੱਧ ਬਾਈ ਲੈ ਲਿਆ ਪਾ ਲਿਆ ਤੇ ਇਹਨਾਂ ਦੇ ਵਿਚਾਰਿਆਂ ਦੇ ਹੱਡੀ ਰੂਹਾਂ ਲੱਗ ਜਾਣ ਹਨਾ, ਆਪਦੇ ਵਰਗੇ ਹੀ ਆ।
ਹੂੰ। ਹਾਂ, ਸਹੀ ਗੱਲ ਆ। ਆਪਦੇ ਵਰਗੇ ਆ। ਨਹੀਂ ਬਾਕੀ ਐ ਮਿਹਨਤ ਦਾ ਮਿਹਨਤ ਦਾ ਮੁੱਲ ਆ।
ਹਾਂ, ਜੇ ਹੁਣ ਮੰਨ ਲਾ ਆਪਾਂ ਮੰਨ ਕੇ ਚੱਲ,
ਤੂੰ ਐ ਲਾ ਲਾ, ਮੇਰੀ ਗੱਲ ਸੁਣ, ਹੁਣ ਤੂੰ ਕਿੰਨੇ ਵਜੇ ਦੀ ਲੱਗਿਆ? ਤਿੰਨ ਵੱਜ ਗਏ ਹਨਾ, ਤੇ ਤੂੰ ਸਵੇਰ ਸਵੇਰ ਦੀ ਲੱਗੀ ਨੌ ਦਸ ਵਜੇ ਲੱਗੀ ਆ।
ਹਾਂ, ਪਰ ਮੈਨੂੰ ਐ ਖੁਸ਼ੀ ਹੁੰਦੀ ਆ ਕਮਲ ਜਦੋਂ ਦੇਖ ਹੁਣ ਮੈਂ ਹੁਣੇ ਮੈਂ ਐਸਾ ਦੱਸਿਆ ਤੇ ਜੇ ਵੀ ਆ ਜੇ ਤਾਂ ਕਹੂ ਵੀ ਹਾਂ ਠੀਕ ਹੈ ਬਈ ਸੇਵਾ ਹੈਗੀ ਆ ਪਸ਼ੂਆਂ ਦੀ ਹਨਾ, ਵੀ ਐ ਵੀ ਨਾਲ ਤਾਂ ਪਸ਼ੂ ਨੂੰ ਆਰਾਮਦਾਰੀ ਮਿਲਦੀ ਆ, ਇਹ ਫਿਰ ਮੈਨੂੰ ਪਿਆਰ ਕਰਦੀਆਂ ਨੇ ਇਹ।
ਹਾਂ, ਹੈਗੀ ਆ। ਸਹੀ ਗੱਲ ਆ। ਨਹੀਂ, ਪਸ਼ੂ ਵੀ ਫਿਰ ਮੋਹ ਕਰਦਾ ਹੋ ਜਾ ਬੰਦੇ ਦਾ, ਚਾਹੇ ਜਦੋਂ ਮਰਜ਼ੀ ਦੇਖ ਲਈ।
ਹਾਂ, ਤੇ
ਬਾਕੀ ਜਾਨਵਰ ਤਾਂ ਕੋਈ ਵੀ ਆ, ਬੰਦਿਆਂ ਨਾਲੋਂ ਵੱਧ ਕੇ ਮੋਹ ਲੈਂਦਾ।
ਆਹ ਤਾਂ ਹਾਥੀ ਹੈ, ਹਾਥੀ ਆ, ਆ ਦੇਖ ਹਾਥੀ।
ਹਾਥੀ ਨਾ ਬਈ, ਇਹਦਾ ਰਿਜ਼ਲਟ ਬਹੁਤ ਵਧੀਆ ਦੇਖ ਚੱਕ ਵੀ।
ਹੂੰ
ਬਾਈ ਸਾਰੇ ਜਾਣੇ ਤਜਰਬਾ ਕਰਕੇ ਦੇਖੋ ਬਾਈ ਬਣ ਕੇ, ਜਿਹੜੀਆਂ ਚੀਜ਼ਾਂ ਮੈਂ ਲਾਈਆਂ ਚਾਰ ਲਾ ਕੇ ਦੇਖਿਓ, ਫਿਰ ਮੈਨੂੰ ਦੱਸਿਓ ਕਮੈਂਟ 'ਚ ਵੀ ਚੀਜ਼ ਹੈਗੀ ਆ ਕਿ ਵੀ ਨਹੀਂ, ਹੈ ਨਾ ਬਈ।
ਹੂੰ। ਨਹੀਂ, ਹਾਂ
ਫਿਰ ਜੇ ਮੈਂ ਤੁਹਾਨੂੰ ਆਪਦੇ ਆਹ ਅੱਖੀ ਹੋਈ ਦਿਖਾ ਰਹੀ ਹਾਂ ਵੀ ਕੋਈ ਜਾਣ ਕੇ ਆਪਾਂ ਝੂਠ ਨਹੀਂ ਬੋਲਦੇ ਹੈਗੇ।
ਹਾਂ, ਬਾਕੀ ਲਾਈਵ ਆ, ਇਹਦਾ ਕੋਈ ਉਹ ਨਹੀਂ।
ਹਾਂ, ਤੇ ਇਹਨੂੰ ਹੁਣ ਹਾਥੀ ਨੂੰ ਨੌਵਾਂ ਮਹੀਨਾ ਲੱਗ ਗਿਆ।
ਅੱਛਾ, ਠੀਕ ਹੈ।
ਹਾਂ, ਇਹਨੂੰ ਨੌਵਾਂ ਮਹੀਨਾ ਲੱਗ ਗਿਆ। ਇਹ ਦੁੱਧ ਦਾ ਰਿਕਾਰਡ ਇਹਦਾ ਬਹੁਤ ਵਧੀਆ ਹੈ, ਬਹੁਤ ਸੋਹਣਾ ਰਿਕਾਰਡ ਹੈ।
ਠੀਕ ਹੈ। ਇਹਦਾ ਕਿੰਨਾ ਰਿਕਾਰਡ ਆ ਦੁੱਧ?
ਇਹ ਇਹ ਬਈ ਚੌਦਾਂ ਪਲੱਸ ਹੈਗੀ, ਚੌਦਾਂ ਤੋਂ ਵੱਧ ਦੇ ਦਿੰਦੀ ਆ।
ਠੀਕ ਆ। ਅੱਜ ਦੇ ਟਾਈਮ ਨੂੰ?
ਨਾ ਚੌਦਾਂ ਤੋਂ ਵਿੱਚ ਚੋਇਆ, ਆਪਦੇ ਹੱਥੀ ਚੋਇਆ।
ਠੀਕ ਹੈ।
ਜੇਕਰ ਮੰਨ ਲਾ ਵੀ ਜੇ ਆਪਾਂ ਵੱਧ ਸੇਵਾ ਵੱਧ ਕਰਦੇ ਆ, ਸੋਲਾਂ ਵੀ, ਸੋਲਾਂ ਤੱਕ ਵੀ ਹੈਗਾ।
ਹਾਂ,
ਮੇਰੇ ਕੋਲੇ ਦੋ ਸੂਏ ਹੋ ਗਏ। ਇਹ ਲਿਆਂਦੀ ਸੀ ਆਪਾਂ ਕੱਟੂ ਤੋਂ।
ਠੀਕ ਹੈ।
ਤੈਨੂੰ ਇੱਕ ਗੱਲ ਦੱਸਦੀ ਆ ਲੋਕਾਂ ਦੀ ਕਮਲ, ਇਹ ਅਸੀਂ ਮੈਂਸ ਲੈ ਲਈ ਤੇ ਬਈ ਮੈਂਸ ਲੈ ਲਈ ਉਦੋਂ ਇਹ ਇਹਨੂੰ ਇੱਕ ਦਿਨ ਹੀ ਹੋਇਆ ਸੀ ਸੂਈ ਨੂੰ।
ਠੀਕ ਹੈ। ਹੂੰ। ਹਾਂ। ਅੱਛਾ।
ਇਹ ਲੈਤੀ ਸੀ ਲੱਖ ਰੁਪਏ ਦੀ ਉਦੋਂ, ਇੱਕ ਲੱਖ ਪੰਜ ਹਜ਼ਾਰ ਦੀ ਆ ਮੈਂਸ।
ਠੀਕ ਠੀਕ ਹੈ। ਹੂੰ।
ਤੇ ਉਦੋਂ ਆਪਾਂ ਕੋਈ ਕੰਮ ਸ਼ੁਰੂ ਕੀਤਾ, ਦੱਸਿਆ ਸੀ ਤੈਨੂੰ ਵੀ ਐਸੇ ਮੱਝ ਤੋਂ ਹੀ ਕੀਤਾ ਸੀਗਾ, ਇਸੇ ਤੋਂ ਕੀਤਾ ਸੀ।
ਇਸੇ ਮੱਝ ਤੋਂ ਹੀ, ਹਾਂ।
ਭਈ ਮੈਂ ਜਦੋਂ ਲੈ ਲਈ, ਉਹਨਾਂ ਦੀ ਘਰ ਦੀ ਝੋਟੀ ਪਾਲੀ ਹੋਈ ਸੀ।
ਹੂੰ। ਘਰ ਦੀ ਝੋਟੀ।
ਹੁਣ ਫਰਕ ਤਾਂ ਹੁੰਦਾ ਹੀ ਹੈ ਕਮਲ।
ਹਾਂ।
ਤੇ ਜਦੋਂ ਹੁਣ ਆਪਾਂ ਪਸ਼ੂ ਹੋਰ ਥਾਵੇਂ ਜਾਂਦਾ, ਕਿੱਥੇ ਘਰ ਦਾ ਆਪਣੀ ਲਾਲਾ ਬੱਚਾ ਹਨਾ ਪਾਲਿਆ ਹੋਇਆ, ਆਪਾਂ ਕਿਤੇ ਵੀ ਜਾਂਦੇ ਹਾਂ ਰਿਸ਼ਤੇਦਾਰ 'ਚ ਜੀ ਨਹੀਂ ਲੱਗਦਾ ਆਪਣਾ ਹਨਾ।
ਹੂੰ। ਹਾਂ।
ਭਈ ਜਦੋਂ ਸੂਪੀ, ਉਹ ਕਹਿੰਦੇ ਵੀ ਅਸੀਂ ਪੈਸੇ ਨਗਦ ਦੇ ਆਏ ਉਹਨਾਂ ਨੂੰ।
ਅੱਛਾ।
ਤੇ ਇਹਨੇ ਕੀ ਕੀਤਾ ਭਈ, ਅਸੀਂ ਸਾਨੂੰ ਹੁਣ ਪਤਾ ਨਹੀਂ ਸੀ, ਅਸੀਂ ਸਾਡੀ ਜਿਹੜੀ ਘਰ ਵਾਲੀ ਮੈਂਸ ਸੀ ਇਹਦਾ ਕੱਟਾ ਲੈ ਕੇ ਉਹਦੇ ਪਿੱਛੇ ਬੰਨਤਾ। ਇਹ ਸੋਧਨ ਜ਼ਿਆਦਾ ਸੀ ਉਦੋਂ, ਹੁਣ ਤਾਂ ਚਲੇ ਪਸ਼ੂਆਂ 'ਚ ਹੈ, ਉਹਨਾਂ ਦੇ ਦੋ ਹੀ ਪਸ਼ੂ ਸੀ, ਦੂਰ ਦੂਰ ਬੰਨੇ ਹੋਏ ਸੀਗੇ।
ਅੱਛਾ। ਹੂੰ। ਅੱਛਾ।
ਤੇ ਜਦੋਂ ਵੀ ਕੱਟਾ ਬੰਨਤਾ ਉਹਦਾ, ਜਦ ਪਿਸ਼ਾਬ ਪਸ਼ੂਬ ਦੂਜੀ ਮੈਂਸ ਨੇ ਕੀਤਾ, ਕੱਟੂ ਤੇ ਪਿਸ਼ਾਬ ਪੈ ਗਿਆ।
ਹਾਂ।
ਅਸੀਂ ਇੱਕ ਦਿਨ ਦੀ ਸੂਈ ਲਿਆਂਦੀ ਸੀ, ਜਿਵੇਂ ਅੱਜ ਸਵੇਰੇ ਸੂਪੀ, ਕੱਲ ਨੂੰ ਅਸੀਂ ਲੈ ਆਏ।
ਕੱਲ ਨੂੰ ਅਸੀਂ ਲੈ ਆਏ।
ਤੇ ਚੱਲ ਉਹਨਾਂ ਨੇ ਜਿੰਨਾ ਕੁ ਬੋਲਾ ਬੋਲਾ ਕੱਢਤਾ ਠੀਕ ਆ। ਤੇ ਦੂਜੇ ਦਿਨ ਜਦੋਂ ਇਹਦੇ ਨੇੜੇ ਕਟਰੂ ਕੀਤਾ, ਕਟਰੂ ਤਾਂ ਲਵੇ ਨਾ ਕੋਈ ਕਟਰੂ ਨੂੰ ਕਮਲ, ਪੈਸੇ ਵੀ ਜਦੋਂ ਇੱਕ ਲੱਖ ਪੰਜ ਹਜ਼ਾਰ ਲੱਗਿਆ, ਬੰਦੇ ਨੂੰ ਡਰ ਲੱਗਦਾ ਹਨਾ ਵੀ ਕੀ ਪਤਾ ਖੜੀ ਨਾ ਇਹ, ਵੀ ਖੜੀ ਨਾ ਤਾਂ ਤੀਜਾ ਡੰਗ ਹੋ ਗਿਆ ਕਮਲੇ, ਤਾਂ ਕਟਰੂ ਨੂੰ ਨੇੜੇ ਨਾ ਲੱਗਣ ਦੇਵੇ।
ਹੂੰ। ਅੱਛਾ। ਖੜੇ ਹੀ ਨਾ। ਠੀਕ ਹੈ।
ਭਈ ਅਸੀਂ ਉਹਨਾਂ ਨੂੰ ਫੋਨ ਕਰੀਏ, ਕਹਿੰਦੀ ਜੀ ਨਹੀਂ ਲਾਇਆ ਬਈ, ਉਹ ਆਂਟੀ ਕਹਿੰਦੀ ਜੀ ਨਹੀਂ ਲਾਇਆ।
ਹੂੰ।
ਚੱਲ ਅਸੀਂ ਆਂਟੀ ਅਸੀਂ ਕਿਹਾ ਵੀ ਚੱਲ ਕੋਈ ਨਾ, ਦੁੱਧ ਤਾਂ ਨਾ ਦੋ ਠੀਕ ਆ, ਵੀ ਵਿਚਾਰਾ ਬੱਚਾ ਭੁੱਖਾ ਮਰੀ ਜਾਂਦਾ, ਆਂਟੀ ਬਣ ਕੇ ਮਿੰਨਤ ਵਾਲੀ ਗੱਲ ਆ ਵੀ ਇੱਕ ਵਾਰੀ ਤੁਸੀਂ ਆ ਜਾਓ ਹਨਾ, ਵੀ ਚੱਲ ਅਸੀਂ ਦੇਖ ਲ- ਸਮਝ ਲਾਂਗੇ ਵੀ ਇਹਨੇ ਜੀ ਨਹੀਂ ਲਾਇਆ, ਵੀ ਤੁਹਾਨੂੰ ਪਛਾਣ ਲੂਗੀ ਇਹ ਹਨਾ, ਤੁਸੀਂ ਧਾਰਾਂ ਕੱਢ ਜਾਓ ਵੀ ਮੈਂਸ ਨਾ ਮਰ ਜੇ ਦੁੱਧ ਚੱਕ ਕੇ, ਵੀ ਇਹ ਤਾਂ ਕੱਟਰੂ ਨੂੰ ਨੇੜੇ ਵੀ ਨਹੀਂ ਲੱਗਣ ਦਿੰਦੀ, ਨਾ ਸਾਨੂੰ ਖਾਣਾ ਨਾ ਦੇ ਨੇੜੇ ਲੱਗਣ ਦਿੰਦੀ ਆ, ਧਾਰ ਵੀ ਨਹੀਂ ਮਰਵਾਉਂਦੀ।
ਹੂੰ। ਹੂੰ। ਪਛਾਣ ਲੂ। ਅੱਛਾ। ਠੀਕ ਹੈ।
ਵੀ ਉਹ ਇਹੋ ਜਿਹੇ ਬੰਦੇ ਦੇਖੇ ਕਮਲ ਅਸੀਂ। ਮੈਂ ਇਹ ਵੀ ਕਹਿਤਾ, ਚੱਲ ਆਪਾਂ ਨੂੰ ਹੁੰਦਾ ਵੀ ਕੀ ਪਤਾ ਬੰਦਾ ਆ ਜੇ, ਮਾਂ ਤੁਹਾਡੀ ਛੱਤ 'ਤੇ ਅਸੀਂ ਮੈਂਸ ਲਿਆ ਕੇ ਬੰਨ ਦਾਂਗੇ ਭਾਈ, ਵੀ ਕਹਿੰਦੀ ਲਿਆਓ ਸਾਨੂੰ ਕੀ ਚੱਕਰ ਆ, ਜੇ ਨੁਕਸਾਨ ਹੁੰਦਾ ਤੁਹਾਡਾ ਹੋ, ਸਾਨੂੰ ਵੀ ਸਾਡੇ ਕਿੱਲੇ ਤੋਂ ਤਾਂ ਗਈ।
ਹਾਂ। ਅੱਛਾ।
ਅਸੀਂ ਕਿਹਾ ਤੁਹਾਡੇ ਵੀ ਦੋ ਤਿੰਨ ਕਿਲੋਮੀਟਰ ਪਿੰਡ ਆ, ਵੀ ਬਾਈ ਬਣ ਕੇ ਮਿੰਨਤ ਵਾਲੀ ਗੱਲ ਆ, ਸੁਣ ਤਾਂ ਪੈਸੇ ਸੀ ਦੇ ਤੇ ਅਸੀਂ ਕਿਹੜੇ ਸੁੱਤ ਪੈਸੇ ਬਣਾਉਣੇ ਆ, ਵੀ ਅਸੀਂ ਤਾਂ ਇਹੀ ਕਹਿੰਦੇ ਵੀ ਧਾਰਾਂ ਕੱਢ ਜਾਓ, ਉਦੋਂ ਅਸੀਂ ਕੋਈ ਹੀਲਾ ਕਰ ਲਾਂਗੇ, ਵੀ ਪੰਜ ਦਸ ਦਿਨ ਚ ਸਾਡੇ ਕੋਲੇ ਜੀ ਲਾ ਲਓ।
ਅੱਛਾ। ਹੂੰ। ਹਾਂ। ਸਹੀ ਗੱਲ ਆ। ਜੀ ਲਾ ਲਓ।
ਐਡੇ ਇਹੋ ਜਿਹੇ ਬੰਦੇ ਦੇਖੇ ਕਮਲ ਵੀ ਉਹ ਆਏ ਨਹੀਂ ਬਈ। ਫਿਰ ਇੱਕ ਸਾਨੂੰ ਹੌਲੀ ਹੌਲੀ ਕਿਸੇ ਨੇ ਦੱਸਤਾ ਇੱਧਰ ਆਪਣੇ ਨਾਲ ਪਿੰਡ ਦਾ, ਆਪਣੇ ਖੇਤਾਂ ਕੋਲ ਕਿਹੜਾ ਪਿੰਡ? ਝਲੂਰ।
ਜ਼ਰੂਰ, ਹਾਂ।
ਝਲੂਰ ਦਾ ਇੱਕ ਬਾਪੂ ਸੀਗਾ।
ਅੱਛਾ।
ਉਹਦੇ ਕੋਲੇ ਭਾਈ ਇਹਨਾਂ ਨੇ, ਕੁਲਵਿੰਦਰ ਨੇ ਗੱਲ ਕਰ ਲਈ, ਜਿੰਦਰ ਨੇ, ਵੀ ਐਂ ਕਰਕੇ ਬਾਪੂ ਅਸੀਂ ਮੈਂਸ ਲੈ ਕੇ ਆਏ ਸੀ, ਵੀ ਉਹ ਵਪਾਰੀ ਆ ਵਿਚਾਰਾ ਤਾਂ।
ਹੂੰ। ਹਾਂ।
ਤੇ ਜਦੋਂ ਨੇ ਉਹ ਕਹਿੰਦਾ ਵੀ ਕੋਈ ਨਾ ਪੁੱਤ, ਕਹਿੰਦਾ ਟੈਨਸ਼ਨ ਨਾ ਲਓ ਤੁਸੀਂ, ਵੀ ਤੁਹਾਡਾ ਬੱਚਾ ਮੈਂ ਦੁੱਧ ਪਵਾ ਦੂੰਗਾ।
ਹਾਂ। ਹਾਂ। ਅੱਛਾ।
ਉਹ ਉਹ ਬਜ਼ੁਰਗ ਤਿੰਨ ਦਿਨ ਆਪਣੇ ਘਰੇ ਆਇਆ, ਉਹਨੇ ਸਾਡੀ ਭੈਂਸ ਤਾਂ ਨਹੀਂ ਪਵਾ, ਮਿਹਨਤ ਕਰਦਾ ਰਿਹਾ, ਕੋਈ ਗੱਲ ਨਹੀਂ, ਉਹਨੇ ਇੰਨਾ ਤਰਸ ਕੀਤਾ।
ਠੀਕ ਹੈ। ਅੱਛਾ।
ਇੱਕ ਬੰਦੇ ਤਾਂ ਉਹ ਜਿਹਨੂੰ ਆਪਾਂ ਇੱਕ ਲੱਖ ਪੰਜ ਹਜ਼ਾਰ ਦੇ ਕੇ ਆਏ, ਇੱਕ ਉਹ ਇਨਸਾਨ ਹੈ ਜਿਹਨੇ ਇਹ ਸੋਚਿਆ ਵੀ ਇਹਨਾਂ ਨੇ ਵਿਚਾਰਿਆਂ ਨੇ ਕਾਰੋਬਾਰ ਸ਼ੁਰੂ ਕਰਨਾ, ਵੀ ਇਹ ਮੈਂਸ ਲੈ ਕੇ ਆਏ ਤੇ ਮੈਂਸ ਇਹਨਾਂ ਦੀ ਖੜਦੀ ਨਹੀਂ।
ਹਾਂ। ਸ਼ੁਰੂ ਕਰਨਾ। ਖੜੀ ਨੀ, ਸਹੀ ਗੱਲ ਆ।
ਤੇ ਇੱਕ ਇਹ ਲੋਕ ਥੋੜੇ ਜਿਹੇ ਲੋਕ ਵੀ ਇਹੋ ਜਿਹੇ ਨੇ ਕਮਲਾ ਪਰ ਵੀ ਉਸ ਤੋਂ ਬਾਅਦ ਇਹਨੇ ਫਿਰ ਸਾਨੂੰ ਪਤਾ ਲੱਗ ਗਿਆ ਕਟਰੂ, ਅਸੀਂ ਚੱਲ ਥੋੜੇ ਦਿਨ ਇਹਦੇ ਨੇੜੇ ਬੰਨ੍ਹਦੇ ਰਹੇ, ਅੱਡ- ਅੱਡੀ ਬੰਨ੍ਹਤੀ ਅਸੀਂ।
ਹੂੰ।
ਤੇ ਫਿਰ ਇਹਦੇ ਜਿਵੇਂ ਇੱਕ ਚੀਜ਼ ਹੋਰ ਵੀ ਦੱਸਦੇ, ਜੇ ਕਟਰੂ ਕਈ ਵਾਰੀ ਨਾ ਪਵੇ ਨਾ, ਜਿਹੜਾ ਹੁਣ ਮੱਝ ਜਦੋਂ ਵੀ ਆਹ ਪਿਸ਼ਾਬ ਕਰਦੀ ਆ, ਉਦੋਂ ਇਹ ਡੱਬੇ 'ਚ ਕਿਸੇ 'ਚ ਪਾ ਕੇ ਰੱਖ ਲਓ ਤੇ ਉਹਦੇ ਉੱਤੇ ਪਾ ਕੇ, ਜਾਂ ਇਹਦਾ ਇਹਦੀਆਂ ਧਾਰਾਂ ਜਦੋਂ ਮਾਰਦੇ ਆ ਕਟਰੂ ਦੇ ਲਾ ਕੇ ਉੱਪਰ ਸਾਰੇ ਤੇ ਇਹਦੇ ਨੇੜੇ ਬੰਨ ਲਓ ਤੇ ਕਟਰੂ ਲੈ ਲੈਂਦੀ ਆ ਬਸ ਮੱਝ।
ਹੂੰ। ਹਾਂ। ਹਾਂ। ਠੀਕ ਹੈ। ਓਕੇ।
ਬਾਕੀ ਜੇ ਕਿਸੇ ਨੇ ਇਸ ਤਰ੍ਹਾਂ ਦੇ ਕੋਈ ਕਟਰੂ ਨਾ ਲੈਂਦੀ ਹੋਵੇ, ਵੀ- ਵੀ ਆਪਾਂ ਕੋਈ ਫੋਨ ਨੰਬਰ ਦਿੱਤਾ ਹੋਇਆ ਇੰਸਟਾਗ੍ਰਾਮ ਤੇ, ਧਾਲੀਵਾਲ ਗੁਰਲੀਨ ਆਈਡੀ ਆ ਬਾਈ, ਉਹ ਮੈਨੂੰ ਸਾਰਾ ਇਹ ਇਹ ਚੀਜ਼ ਬਾਰੇ ਹੈਗੀ ਨੌਲੇਜ, ਪੁੱਛ ਸਕਦਾ, ਕਿਉਂਕਿ ਅਗਲੇ ਦਾ ਸੂਆ ਖਰਾਬ ਹੋ ਜਾਂਦਾ ਕਮਲਾ ਜਦੋਂ ਮੱਝ ਕਟਰੂ ਨਾ ਲਵੇ, ਇਹ ਚੀਜ਼ ਹੁੰਦੀ ਹੈ।
ਹੂੰ। ਸੂਆ ਖਰਾਬ ਹੋ ਜਾਂਦਾ, ਸਹੀ ਗੱਲ ਆ। ਨਹੀਂ, ਸਹੀ ਗੱਲ ਆ।
ਆਪਾਂ ਤਾਂ ਕਹਿੰਦੇ ਬਾਈ ਕਿਸੇ ਦਾ ਭਲਾ ਹੋਵੇ ਹਨਾ।
ਠੀਕ ਹੈ। ਭਲਾ ਹੋ ਜਾਵੇ।
ਹਾਂ, ਇਹ ਗੱਲ ਹੁੰਦੀ ਹੈ।
ਚਲੋ ਆਪਾਂ ਨੂੰ ਇਹ ਗੱਲ ਹੁੰਦੀ ਵੀ ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਦੱਸ ਵੀ ਦਿੰਨੇ ਆ ਹਨਾ ਤੇ।
ਉਹ ਆਪਾਂ ਦੱਸ ਦਿੰਦੇ ਆਂਗੇ। ਤੇ ਵੀ ਆਪਣੇ ਨਾਲ ਉਹਨਾਂ ਨੇ ਐ ਕੀਤੀ ਸੀ। ਉਸ ਤੋਂ ਬਾਅਦ ਵਿਚਾਰੀ ਨੇ ਕਰਮ ਵਾਲੀ ਨੇ ਪਹਿਲਾਂ ਵੀ ਆਹ ਲੇਟੀ ਲੂਟੇ ਕੁਛ ਨਹੀਂ ਖਾਂਦੀ ਸੀਗੀ, ਹੁਣ ਇਹ ਸਾਰਾ ਕੁਛ ਖਾ ਲੈਂਦੀ ਹੈ, ਕੁਛ ਨਹੀਂ ਛੱਡਦੀ ਹੈਗੀ।
ਅੱਛਾ। ਠੀਕ ਹੈ। ਠੀਕ ਹੈ ਭੈਣੇ।
ਹੂੰ।
ਅੱਜ ਤਾਂ ਕੱਢਤੀ ਰੜਕ ਪੂਰੀ ਮੈਸਾਂ ਦੀ।
ਆਹ ਆਪਣੇ ਘਰ ਦੀ ਝੋਟੀ ਹੈ। ਹਾਂ, ਇਹਦੇ ਸਿੰਗ ਬਹੁਤ ਸੋਹਣੇ ਲੱਗੇ। ਇਹ ਪਹਿਲੇ ਸੂਏ ਸੋਹਣਾ ਕਹਿੰਦੇ ਨੇ, ਪਹਿਲੇ ਸੂਏ ਉਹ ਛੇਵਾਂ ਮਹੀਨਾ ਲੱਗ ਗਿਆ, ਸਿੰਗ ਦੇਖ ਇਹਦੇ ਰੁਪਈਆ ਪੈਂਦਾ ਸਿੰਘਾਂ 'ਚ।
ਹੂੰ। ਠੀਕ ਆ। ਨਹੀਂ ਪੈਂਦਾ।
ਐ ਬਈ ਗੱਲ ਹੈ।
ਪੂਰੇ ਮੁੜੇ ਹੋਏ ਨੇ ਸਿੰਘ।
ਹਾਂ, ਐ ਹੁੰਦਾ ਸ਼ੌਂਕ ਨਾਲ। ਤੇ ਇੱਕ ਆਪਣੀ ਉਹ ਮੈਂ ਉਹ ਰਹਿੰਦੀ ਆ, ਉਹਦੇ ਨਾਲ ਬੈਠੀ ਹੁਣ ਇੰਨਾ ਤਾਂ ਮੇਰੇ ਮੂੰਹ ਤੇ ਵੀ ਲੱਗ ਗਿਆ, ਮੈਨੂੰ ਲੱਗਦਾ ਮੱਖੀ ਦਾ ਅੱਜ ਮੇਰੇ ਮੂੰਹ ਤੇ ਵੀ ਬੈਠੀ।
ਤੇਰਾ ਮੂੰਹ ਵੀ ਚਮਕ ਰਿਹਾ ਹੈ।
ਅੱਧਾ ਅੱਧਾ ਤੇਲ ਮੇਰੇ ਮੂੰਹ ਤੇ ਲੱਗਦਾ।
ਚਾਉ ਤੇਰੇ ਵੀ ਨੀ ਲੱਗਣੀਆਂ। ਖੜ ਜਾ।
ਚੜ ਜਾਂਦੀਆਂ ਨੇ ਕਈ ਵਾਰੀ ਪਸ਼ੂਆਂ ਤੋਂ, ਚੜ ਜਾਂਦੀਆਂ ਨੇ।
ਹਾਂ। ਆਈ।
ਇਹਦੇ ਬਾਲ ਫਸ ਗਈ ਜੀ ਮੂੰਹ 'ਚ। ਆਹ ਦੀ ਇਹਦੀ ਵੀ ਦਿਖਾਉਂ ਤੈਨੂੰ। ਅਰੇ ਕਹਿੰਦਾ ਪਤਾ ਨੀ ਝੂਠ ਬੋਲਦੇ, ਤੈਨੂੰ ਵੀਡੀਓ ਪਾਉਂਗੀ, ਉਹਦੇ ਵਿੱਚ ਐਡਿਟ ਐਡ ਕਰਦੀ ਚੰਗਾ ਵੀਡੀਓ ਕਮਲ।
ਆ ਖੜ ਜਾ। ਹੂੰ।
ਇਹਨੇ ਪਤਾ ਕੀ ਹੋਇਆ ਬਈ, ਇਹਨੇ ਕਾ ਸੰਨੀ ਕਰੀ ਸੀ ਕਮਲ ਇਹਦੀ ਮੈਂ ਨੂੰ, ਇਹ ਸੱਚੀ ਹਕੀਕਤ ਹੈਗੀ।
ਹਾਂ।
ਇਹ ਵੀ ਇੱਥੇ ਨਾ ਹੋ ਗਈ ਬੋਲ, ਆਹ ਚੀਜ਼ 'ਚ ਲੱਗ ਗਈ ਜਾ ਕੇ ਜਵਾੜੇ 'ਚ ਇਹਦੇ,
ਅੱਛਾ, ਕਿਹੜੀ ਬਾਲ?
ਜਿਹੜੇ ਉਹ ਜਵਾਕ ਖੇਡਦੇ ਹੁੰਦੇ ਨੇ।
ਅੱਛਾ, ਉਹ ਠੀਕ ਆ।
ਤੈਨੂੰ ਵੀਡੀਓ ਦਊਂਗੀ ਮੈਂ, ਕਹਿੰਦਾ ਪਤਾ ਨਹੀਂ ਝੂਠ ਬੋਲੀ ਜਾਂਦੇ ਹੋਣਗੇ।
ਹਾਂ।
ਭਈ ਇੱਕ ਅੱਖ ਛੱਡ ਗਈ ਕਮਲ, ਕਿਉਂ ਤਕਲੀਫ ਹੁੰਦੀ ਸੀ ਇਹਨੂੰ।
ਹਾਂ।
ਤੇ ਡਾਕਟਰ ਨੂੰ ਅਸੀਂ ਵੀ ਇਹ ਕੀ ਆ ਬਈ, ਤੇ ਉਹ ਕਹਿੰਦਾ ਤੇ ਰਸੌਲੀ ਹੋ ਗਈ, ਆਪਰੇਸ਼ਨ ਕਰਾ ਦੋ। ਤੇ ਉਹ ਕਹਿੰਦਾ ਤੂੰ ਐ ਦੇਖ ਵੀ ਜੇ ਅਸੀਂ ਉਹਦੇ ਮਗਰ ਲੱਗ ਗਏ ਤਾਂ ਵਿਚਾਰੀ ਦਾ ਆਪਰੇਸ਼ਨ ਕਰਾਉਣ ਦੇ, ਅਗਲਾ ਤਾਂ ਉਹ ਡਾਕਟਰ ਤਾਂ ਆਪਰੇਸ਼ਨ ਕਰਕੇ ਬੋਲ ਕੱਢ ਦੇਣਾ, ਨਾਲੇ ਤਾਂ ਇਹਦਾ ਸੂਆ ਖਰਾਬ ਹੋ ਜਾਂਦਾ।
ਹਾਂ। ਸੂਆ ਖਰਾਬ ਹੋ ਜਾਂਦਾ।
ਹੁਣ ਤੈਨੂੰ ਛੇਵਾਂ ਮਹੀਨਾ ਲੱਗ ਗਿਆ ਮੈਂ ਤੈਨੂੰ।
ਠੀਕ ਹੈ।
ਬਾਈ ਫੇਰ ਚੱਲ ਹੌਲੀ ਹੌਲੀ ਕਾਲਾ ਆ ਗਿਆ ਆਪਣੇ ਕੋਲੇ।
ਹੂੰ, ਹਾਂ।
ਕੋਈ ਬਾਈ ਧੌਲੇ ਵਾਲਾ, ਤੇ ਉਹ ਤੋਂ ਹੀ ਲਿਆਂਦੀ ਹੈ ਮੈਸ।
ਠੀਕ ਹੈ। ਅੱਛਾ।
ਅਸੀਂ ਉਹਨੂੰ ਕਿਹਾ ਕਾਲੇ ਵੀ ਤੂੰ ਆਹ ਦੇਖੋ, ਕਹਿੰਦਾ ਵੀ ਕਿਉਂ ਵਪਾਰੀਆਂ ਇੱਕ ਤਾਂ ਡਰਦੇ ਨਹੀਂ ਹੁੰਦੇ ਵਪਾਰੀ, ਤੇ ਕਿਉਂ ਉਹਨਾਂ ਦਾ ਰੋਜ਼ ਦਾ ਕੰਮ ਹੈ, ਕਮਲਾ ਅੱਡ ਤੋਂ ਕੌੜ ਤੋਂ ਕੌੜ ਪਸ਼ੂ ਨਾਲ ਉਹਨਾਂ ਦਾ ਵਾਹ ਪੈਂਦਾ ਗਾ।
ਹਾਂ। ਠੀਕ ਹੈ।
ਤੇ ਉਹ ਕਹਿੰਦਾ ਵੀ ਦੇਖਦੇ ਆ ਚੱਲ, ਮੈਂ ਕਹਿੰਦਾ ਕਈ ਵਾਰੀ ਤੂੜੀ ਤਾੜੀ ਲੱਗ ਜਾਂਦੀ ਹੈ ਮੂੰਹ 'ਚ, ਤੇ ਕਹਿੰਦਾ ਤੁਸੀਂ ਦੇਖੋ।
ਹਾਂ।
ਮੈਂ ਕਿਹਾ ਬਈ ਅਸੀਂ ਸਾਨੂੰ ਨਹੀਂ ਇਹਦਾ ਪਤਾ ਹੈਗਾ, ਐਵੇਂ ਕਹਿ ਦਈਏ ਤੈਨੂੰ ਇਹ ਮਾਰੂਗੀ ਮੈਸ ਵੀ ਥੋੜਾ ਜਿਹਾ ਤੰਗ ਕਰਦੀ ਸੀਗੀ।
ਅੱਛਾ। ਠੀਕ ਹੈ।
ਤੇ ਮੈਂ ਕਿਹਾ ਨਾ ਬਈ ਅਸੀਂ ਨਹੀਂ ਬਈ, ਉਹਨੇ ਇੱਥੇ ਬੰਨ ਲਈ ਇਹ, ਇਹਦਾ ਖੁਰਲੀ ਤੇ ਚੜ੍ਹਦੀ ਪਈ, ਇਹਨੂੰ ਤਕਲੀਫ ਸੀਗੀ ਮੈਸ ਨੂੰ, ਉਹਨੇ ਸਾਰੀ ਬਾਂਹ ਇਹਦੇ ਮੂੰਹ 'ਚ ਪਾ ਲਈ।
ਹੂੰ। ਹੂੰ।
ਕਾਲੇ ਦਾ ਧੰਨਵਾਦ ਕਰਦੇ ਹਾਂ ਅਸੀਂ, ਸਾਨੂੰ ਸਾਡੀ ਭੈਂਸ ਨੂੰ ਆਪਰੇਸ਼ਨ ਤੋਂ ਬਚਾਤਾ ਵਿਚਾਰੀ ਨੂੰ।
ਅੱਛਾ। ਹੂੰ। ਸਹੀ ਗੱਲ ਆ।
ਹੈਂ, ਐਂ ਗੱਲ ਹੁੰਦੀ ਹੈ ਕੰਮ।
ਹੂੰ। ਠੀਕ ਹੈ। ਹੁਣ ਕਿੰਨਾ ਟਾਈਮ ਲੱਗਣਾ?
ਤੇ
ਤੂੰ ਸਵੇਰ ਦੀ ਇੱਥੇ ਫਿਰਦੀ ਐ, ਤਿੰਨ ਵੱਜ ਗਏ।
ਬਸ ਹੁਣ ਤਾਂ ਆਹੀ ਰਹਿ ਗਈਆਂ, ਦੋ ਮੈਸਾਂ ਰਹਿ ਗਈਆਂ,
ਉਹ ਤਿੰਨ ਵਾਲੀ ਚਾਹ ਵੀ ਨਹੀਂ ਪੀਤੀ ਹਜੇ।
ਤਿੰਨ ਵੱਜ ਗਏ।
ਹੋਰ
ਚੱਲ ਕੋਈ ਨੀ, ਬਸ ਹੁਣ ਮੈਂ ਨਹਾ ਕੇ ਫੇਰ ਚਾਹ ਪੀ।
ਹੋਰ ਆ ਮਿਸਤਰੀ ਹੈ ਹੁਣ ਆਇਆ ਨਾ, ਫਿਰ ਰੋਟੀ ਖਾ ਕੇ ਹਟੇ ਵੀ।
ਹਾਂ, ਉਹ ਸਾਹ ਲੱਗਦੇ ਨੇ ਵਿਚਾਰੇ ਉਹਦੇ।
ਹੂੰ। ਚਲ ਆਇਆ ਜਦੋਂ ਘਰ ਦਾ ਨਿਬੜ ਗਿਆ ਆਪਣਾ, ਫਿਰ ਥੋੜਾ ਜਿਹਾ ਹੋਰ ਖੁੱਲ ਜੇ ਜਾਊ ਸਾਨ ਵਾਲੇ ਵੀ, ਵਧੀਆ ਹੋ ਜੂ।
ਹਾਂ, ਫਿਰ ਤਾਂ ਵਧੀਆ। ਕੰਮ ਬਹੁਤ ਕਰਦੇ ਨੇ ਵਿਚਾਰੇ, ਬਾਹਲਾ ਕੰਮ ਕਰਦੇ ਨੇ ਆਪਦੇ ਵਾਂਗੂ। ਕੱਲ ਜਿਵੇਂ ਆਪਾਂ ਸੱਦ ਕੇ ਬਾਗੇ ਸੀ, ਸਾਰਾ ਕੰਮ ਇਹਨਾਂ ਸੁੱਤੀ ਸੀ ਵਿੱਚ ਆਲਸੀ ਬੰਦੇ ਹੁੰਦੇ ਨੇ, ਇੰਨਾ ਬਾਹਲਾ ਕੰਮ ਕਰਦੇ ਨੇ ਵਿਚਾਰੇ।
ਸਹੀ ਗੱਲ ਆ। ਹੂੰ। ਸਹੀ ਗੱਲ ਆ। ਠੀਕ ਹੈ।
ਇਹਨਾਂ ਨੂੰ ਕਹਿ ਸੀ ਬਈ ਆਪਦੇ ਵਾਂਗੂ ਕੰਮ ਕਰੋ ਨਾ।
ਹੂੰ। ਹਾਂਜੀ, ਨਹੀਂ ਉਹ ਖੇਡੀ ਜਾਂਦੀ ਆ।
ਜੀਨਾ ਸੁੱਤੀ ਤਾਂ ਨਹੀਂ ਹੁਣ? ਬਣਾ ਲੈ।
ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ, ਤੇ ਅਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿਉਂ ਭੈਣੇ, ਹਨਾ?
ਹਾਂ,
ਤੇ ਬੈਲ ਲਾਈਕ ਉਹ ਕੀ ਕਹਿੰਦੇ ਹੁੰਦੇ ਆ, ਉਹ ਬੈਲ ਟੱਲੀ ਟੱਲੀ ਜ਼ਰੂਰ ਦੱਬ ਦਿਓ ਜੀ।
ਟੱਲੀ ਜੀ, ਟੱਲੀ ਨੇੜੀ ਟੱਲੀ।
ਤੇ ਬਾਕੀ ਧੰਨਵਾਦ।
ਹਾਂ।
ਠੀਕ ਹੈ ਜੀ, ਮਿਲਦੇ ਤੁਹਾਨੂੰ ਅਗਲੇ ਬਲੌਗ 'ਚ।